ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my channel Inder Kaur motivational. ਅੱਜ ਦਾ ਪੁਆਇੰਟ ਹੈ secrets of happiness. Secret of happiness ਕੀ ਹੈ? ਜ਼ਿੰਦਗੀ 'ਚ ਖੁਸ਼ ਰਹਿਣ ਦਾ ਮੇਨ ਮਕਸਦ ਕੀ ਹੈ ਅਤੇ ਇਹ ਜਿਹੜੀ ਅਸਲੀ ਖੁਸ਼ੀ ਹੈ ਸਾਨੂੰ ਕਿੱਥੋਂ ਮਿਲ ਸਕਦੀ ਹੈ, ਜਾਂ ਫਿਰ ਅਸੀਂ ਆਪਣੀ ਜ਼ਿੰਦਗੀ 'ਚ ਆਲਰੇਡੀ ਖੁਸ਼ ਹਾਂ, ਸਾਨੂੰ ਉਸ ਚੀਜ਼ ਦੀ ਵੈਲਿਊ ਨਹੀਂ ਹੈਗੀ। ਇਹ ਸਾਰਾ ਟੋਪਿਕ ਨਾ ਮੈਂ ਤੁਹਾਨੂੰ ਇੱਕ ਸਟੋਰੀ ਰਾਹੀਂ ਸੁਣਾਉਂਦੀ ਹਾਂ। ਹੋਪ ਤੁਹਾਨੂੰ ਚੰਗੀ ਲੱਗੂਗੀ ਸਟੋਰੀ ਅਤੇ ਤੁਸੀਂ ਜੋ ਮਾਣ ਰਹੇ ਹੋ ਖੁਸ਼ੀਆਂ ਜਾਂ ਜਿਸ ਖੁਸ਼ੀਆਂ ਤੋਂ ਵਾਂਝੇ ਹੋ, ਉਸ ਬਾਰੇ ਵੀ ਤੁਹਾਨੂੰ ਪਤਾ ਲੱਗ ਜਾਊਗਾ। So let's start our story. ਇਹਦੇ 'ਚ ਕੀ ਹੁੰਦਾ ਹੈ ਕਿ ਇੱਕ ਹੁੰਦਾ ਹੈ ਬਾਰਾਂ ਤੋਂ ਤੇਰ੍ਹਾਂ ਕੁ ਸਾਲ ਦਾ ਮੁੰਡਾ, ਜੋ ਆਪਣੇ ਬਾਪ ਨਾਲ ਗਰੀਬੀ ਦਾਅਵੇ ਦੇ ਵਿੱਚ ਰਹਿੰਦਾ ਹੁੰਦਾ ਅਤੇ ਉਹ ਖੇਤੀਬਾੜੀ 'ਚ ਆਪਣੇ ਬਾਪ ਦੀ ਹੈਲਪ ਕਰਦਾ। ਉਹ ਆਪਣੇ ਤੋਂ ਵੱਡੀ ਸੋਚ ਦਾ ਮਾਲਕ ਹੁੰਦਾ, ਯਾਨੀ ਕਿ ਏਜਡ ਤੋਂ ਵੱਧ ਸੋਚਣ ਵਾਲੇ ਬਹੁਤ ਸਾਰੇ ਹੁੰਦੇ ਆ ਨਾ, ਜੋ ਆਪਣੀ ਏਜ ਤੋਂ ਵੱਧ ਸੋਚਦੇ ਨੇ, ਉਹ ਬਹੁਤ ਸਿਆਣੇ ਅਤੇ ਸਮਝਦਾਰ ਇਨਸਾਨ ਬਣਦੇ ਨੇ ਅੱਗੇ ਜਾ ਕੇ। ਉਸ ਮੁੰਡੇ ਦੀ ਸੋਚ ਨਾ ਅਕਸਰ ਕੁਛ ਅਲੱਗ ਸੋਚਣ ਦੀ ਸੀ। ਉਹ ਆਪਣੇ ਤੋਂ ਉੱਪਰ ਲੈਵਲ ਵਾਲੇ ਬੰਦਿਆਂ ਨਾਲ ਸੋਚਦਾ ਹੁੰਦਾ ਸੀ, ਅਮੀਰ ਬੰਦਿਆਂ ਨਾਲ ਦੇਖਦਾ, ਅਮੀਰ ਬੱਚਿਆਂ ਨਾਲ ਖੇਡਦਾ। ਉਹਨੂੰ ਆਏਂ ਸੀ ਕਿ ਮੈਂ ਜ਼ਿੰਦਗੀ 'ਚ ਕੁਛ ਅਚੀਵ ਕਰਨਾ, ਮੈਂ ਖੇਤੀ 'ਚ ਖੁਸ਼ ਨਹੀਂ, ਮੈਂ ਛੋਟੀ ਮੋਟੀ ਕਲਾਸਿਸ ਪੜ੍ਹ ਕੇ ਖੁਸ਼ ਨਹੀਂ। ਹਰ ਟਾਈਮ ਉਹਦੇ ਦਿਮਾਗ 'ਚ ਇਹੀ ਗੱਲਾਂ ਚੱਲਦੀਆਂ ਸੀ ਕਿ ਮੈਂ ਜ਼ਿੰਦਗੀ 'ਚ ਕੁਛ ਪਾਉਣਾ ਚਾਹੁੰਦਾ ਹਾਂ। ਸੋ ਆਪਣੇ ਫਾਦਰ ਨੂੰ ਸਵਾਲ ਕਰਦਾ ਕਿ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਜ਼ਿੰਦਗੀ 'ਚ ਅਸਲੀ ਖੁਸ਼ੀ ਕਿਹਨੂੰ ਕਹਿੰਦੇ ਨੇ, ਅਸਲੀ ਸਕੂਨ ਕੀ ਹੈ? ਹੁਣ ਉਹਦਾ ਫਾਦਰ ਸਾਹਿਬ ਵਿਚਾਰਾ ਇੱਕ ਗਰੀਬ ਆਮ ਇਨਸਾਨ, ਜਿਹਨੂੰ ਐਡੇ ਸਵਾਲਾਂ ਦੇ ਜਵਾਬ ਦੇਣਾ ਔਖਾ ਲੱਗਦਾ ਸੀ। ਹਾਂਜੀ, ਹੁਣ ਉਹਦਾ ਫਾਦਰ ਕਹਿੰਦਾ ਕਿ ਮੈਨੂੰ ਹੁਣ ਐਡੇ ਉਲਝੇਵਿਆਂ ਵਾਲੀ ਗੱਲਾਂ ਨਹੀਂ ਪਤਾ, ਸਾਡਾ ਤਾਂ ਇੱਕੋ ਮੇਨ ਮਕਸਦ ਹੈ ਕਿ ਆਪਣਾ ਖੇਤੀਬਾੜੀ, ਰੋਜੀ ਰੋਟੀ ਖਾਣੀ ਕਮਾਉਣੀ ਅਤੇ ਅੱਗੇ ਆਪਣੀ ਜ਼ਿੰਦਗੀ ਨੂੰ ਗੁਜ਼ਾਰਨਾ, ਇਹੀ ਖੁਸ਼ੀਆਂ ਆਪਣੇ ਪਰਿਵਾਰ ਨੂੰ ਪਾਲਣਾ। ਕਹਿੰਦਾ ਨਹੀਂ, ਮੈਂ ਕੁਛ ਅਲੱਗ ਸੋਚਣਾ ਕਰਨਾ ਚਾਹੁੰਦਾ ਵੀ ਮੈਨੂੰ ਇਸ ਦਾ ਜਵਾਬ ਸਹੀ ਨਹੀਂ ਮਿਲਿਆ। ਠੀਕ ਹੈ, ਤੁਹਾਨੂੰ ਇਸਦਾ ਜਵਾਬ ਨਹੀਂ ਦੇਣਾ ਆਉਂਦਾ, ਕੀ ਤੁਸੀਂ ਇਹੋ ਜਿਹੇ ਕਿਸੇ ਬੁੱਧੀਮਾਨ ਵਿਅਕਤੀ ਨੂੰ ਜਾਣਦੇ ਹੋ ਜੋ ਮੇਰੇ ਸਵਾਲ ਦਾ ਜਵਾਬ ਦੇ ਸਕੇ? ਹੁਣ ਉਹਦਾ ਫਾਦਰ ਕਹਿੰਦਾ ਕਿ ਹਾਂ, ਆਪਣੇ ਪਿੰਡ ਤੋਂ ਅਲੱਗ ਦੂਰ ਇੱਕ ਇਹੋ ਜਿਹਾ ਮਹਿਲ ਹੈ ਜਿਹਦੇ ਰਾਜ ਮਹਿਲ ਦੇ ਵਿੱਚ ਬਹੁਤ ਬੁੱਧੀਮਾਨ ਵਿਅਕਤੀ ਹੈ। ਉਹਦੇ ਕੋਲ ਲੋਕ ਆਪਣੀ ਸਲਾਹਾਂ ਲੈ ਕੇ ਜਾਂਦੇ ਨੇ, ਆਪਣੀ ਪ੍ਰੋਬਲਮਸ ਲੈ ਕੇ ਜਾਂਦੇ ਨੇ ਅਤੇ ਉਹ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦਾ। ਉਹ ਬਹੁਤ ਤਕੜਾ ਸਾਹੂਕਾਰ ਦੇ ਨਾਲ ਨਾਲ ਇੱਕ ਇਮਾਨਦਾਰ ਅਤੇ ਸੂਝਵਾਨ ਵਿਅਕਤੀ ਵੀ ਹੈ। ਉਹ ਤੇਰੀ ਇਸ ਸਵਾਲ ਦਾ ਜਵਾਬ ਬੜੇ ਆਸਾਨੀ ਨਾਲ ਦੇ ਸਕਦਾ। ਹੁਣ ਬੱਚਾ ਬੜਾ ਐਕਸਾਈਟਿਡ ਸੀ। ਉਸ ਨੇ ਰਸਤਾ ਪੁੱਛਿਆ ਅਤੇ ਉਸ ਰਾਜ ਮਹਿਲ ਦੇ ਵਿੱਚ ਪਹੁੰਚ ਗਿਆ। ਉਸ ਦੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ ਉਸ ਮਹਿਲ ਨੂੰ ਦੇਖ ਕੇ। ਉਹ ਇਸ ਚੀਜ਼ ਨੂੰ ਭਲੀ ਭਾਂਤੀ ਪਸੰਦ ਕਰ ਰਿਹਾ ਸੀ। ਹੁਣ ਉਸਨੇ ਉਸ ਮਹਿਲ ਦੇ ਅੰਦਰ ਜਾ ਕੇ ਪੁੱਛਿਆ ਕਿ ਇੱਥੇ ਸਭ ਤੋਂ ਬੁੱਧੀਮਾਨ ਵਿਅਕਤੀ ਕੌਣ ਹੈ ਜਿਹਦੇ ਤੋਂ ਮੈਂ ਆਪਣੀ ਪ੍ਰੋਬਲਮ ਦਾ ਹੱਲ ਜਾਣਨ ਆਇਆ?
ਹੁਣ ਜਿਹੜੇ ਉਹਦੇ ਗੇਟ ਦੇ ਬਾਹਰ ਸੈਨਿਕ ਜਾਂ ਗਾਰਡਸ ਖੜ੍ਹੇ ਹੁੰਦੇ ਨੇ, ਉਹਨਾਂ ਨੇ ਅੱਗੇ ਜਾ ਕੇ ਕਿਹਾ ਕਿ ਅੰਦਰ ਕੁਛ ਹੋਰ ਵਿਅਕਤੀ ਬੈਠੇ ਨੇ, ਇਸ ਕਰਕੇ ਤੁਹਾਨੂੰ ਥੋੜ੍ਹੀ ਜਿਹੀ ਵੇਟ ਕਰਨੀ ਪੈਣੀ ਹੈ। ਤਕਰੀਬਨ ਦੋ ਢਾਈ ਘੰਟੇ ਤੋਂ ਬਾਅਦ ਉਸ ਬੱਚੇ ਦੀ ਵਾਰੀ ਆਉਂਦੀ ਹੈ ਅਤੇ ਉਹ ਸੇਮ ਬਾਪ ਵਾਲਾ ਸਵਾਲ ਉਸ ਵਿਅਕਤੀ ਨਾਲ ਕਰਦਾ ਕਿ ਮੈਨੂੰ ਇਹ ਜਾਣਨਾ ਕਿ ਜ਼ਿੰਦਗੀ ਦੀ ਅਸਲੀ ਖੁਸ਼ੀ ਕੀ ਹੈ, ਖੁਸ਼ੀ ਦਾ ਰਾਜ ਕੀ ਹੈ ਜਾਂ ਜ਼ਿੰਦਗੀ 'ਚ ਸਕੂਨ ਕਿੱਦਾਂ ਪਾਇਆ ਜਾ ਸਕਦਾ। ਮੈਂ ਆਪਣੇ ਮਨ ਦੀ ਖੁਸ਼ੀ ਪਾਉਣਾ ਚਾਹੁੰਦਾ, ਮੈਨੂੰ ਐਂ ਮਹਿਸੂਸ ਹੁੰਦਾ ਕਿ ਮੈਂ ਮੈਂ ਕੁਛ ਹੁਣ। ਉਹ ਬੁੱਧੀਮਾਨ ਵਿਅਕਤੀ ਉਸਨੂੰ ਕਹਿੰਦਾ ਕਿ ਇਹ ਗੱਲਾਂ ਦੇ ਜਵਾਬ ਮੈਂ ਤੈਨੂੰ ਦੇਵਾਂਗਾ, ਅੱਜ ਹੀ ਦੇਵਾਂਗਾ, ਪਰ ਤੂੰ ਰਿਲੈਕਸ ਮਾਈਂਡ ਹੋ ਕੇ ਇੱਕ ਕੰਮ ਕਰ, ਇਹ ਚਮਚ ਪਕੜ। ਚਮਚ ਦੇ ਵਿੱਚ ਦੋ ਬੂੰਦ ਸਰ੍ਹੋਂ ਦੇ ਤੇਲ ਦੀਆਂ ਪਾ ਦਿੰਦਾ ਅਤੇ ਕਹਿੰਦਾ, ਇੱਕ ਗੱਲ ਯਾਦ ਰੱਖੀਂ ਕਿ ਇਹ ਤੇਲ ਇਸ ਚਮਚ 'ਚੋਂ ਡਿੱਗਣਾ ਨਹੀਂ ਚਾਹੀਦਾ ਔਰ ਤੂੰ ਮੇਰਾ ਸਾਰਾ ਰਾਜ ਭਾਗ ਜਿਹੜਾ ਘੁੰਮ ਕੇ ਵੇਖ, ਬਹੁਤ ਸੋਹਣਾ ਗਾਰਡਨ ਹੈ ਔਰ ਅੱਛੀ ਅੱਛੀ ਬੁੱਕਸ ਦੀ ਲਾਇਬ੍ਰੇਰੀ ਆ ਔਰ ਬਹੁਤ ਅੱਛੇ ਰੂਮਸ ਨੇ, ਤੂੰ ਸਾਰੇ ਕਮਰੇ, ਸਾਰੀ ਪੇਂਟਿੰਗਸ ਦੇਖ ਕੇ ਆ। ਜਦੋਂ ਸਾਰਾ ਤੂੰ ਰਾਜ ਭਾਗ ਮੇਰਾ ਘੁੰਮ ਲਏਗਾ, ਫਿਰ ਮੇਰੇ ਕੋਲ ਆ ਕੇ ਆਪਣੇ ਸਵਾਲਾਂ ਦੇ ਜਵਾਬ ਪੁੱਛ ਸਕਦਾ। ਹੁਣ ਮੁੰਡਾ ਐਵੇਂ ਹੀ ਕਰਦਾ, ਉਹ ਚਮਚ ਦੇ ਵਿੱਚ ਦੋ ਬੂੰਦ ਲੈ ਕੇ ਬੜੇ ਧਿਆਨ ਨਾਲ ਪੌੜੀਆਂ ਚੜ੍ਹਦਾ, ਸਾਰਾ ਘੁੰਮ ਕੇ ਤਾਂ ਆਉਂਦਾ ਆ। ਆ ਕੇ ਫਿਰ ਅੱਧੇ ਘੰਟੇ ਬਾਅਦ ਉੱਥੇ ਉਸ ਵਿਅਕਤੀ ਨੂੰ ਕਹਿੰਦਾ ਕਿ ਲਓ ਜੀ, ਮੈਂ ਉਹ ਬੂੰਦਾਂ ਦੋ ਜਿਹੜੀਆਂ ਉਹ ਡਿੱਗਣ ਨਹੀਂ ਦਿੱਤੀਆਂ। ਹੁਣ ਉਹ ਜਿਹੜਾ ਬੁੱਧੀਮਾਨ ਵਿਅਕਤੀ ਹੁੰਦਾ, ਉਹ ਕਹਿੰਦਾ, ਅੱਛਾ, ਇਹ ਤਾਂ ਤੂੰ ਕੰਮ ਚੰਗਾ ਕੀਤਾ, ਪਰ ਮੈਨੂੰ ਇਹ ਦੱਸ ਕਿ ਤੂੰ ਮੇਰੇ ਰਾਜ ਭਾਗ ਦੇ ਵਿੱਚ ਕੀ ਦੇਖਿਆ? ਦਸ ਸਾਲਾਂ ਦੀ ਮੇਰੀ ਮਿਹਨਤ ਹੈ, ਮੈਂ ਬਹੁਤ ਪੈਸਾ ਲਾਇਆ, ਲਾਇਬ੍ਰੇਰੀ ਦੇਖੀ ਹੈ ਕਿੰਨੀ ਸੋਹਣੀ ਸ਼ਾਨਦਾਰ ਬਣੀ ਹੋਈ ਹੈ? ਤੂੰ ਮੇਰੇ ਗਾਰਡਨ ਦੇ ਫੁੱਲ ਦੇਖੇ ਆ? ਮੈਂ ਬਾਹਰੋਂ ਮੰਗਵਾਏ ਹੋਏ ਨੇ, ਬਹੁਤ ਸੋਹਣਾ ਗਾਰਡਨ ਹੈ ਮੇਰਾ। ਅਤੇ ਉਹ ਕਹਿੰਦਾ ਕਿ ਨਹੀਂ, ਬੱਚਾ ਕਹਿੰਦਾ ਕਿ ਮੈਂ ਦੇਖਿਆ ਹੀ ਨਹੀਂ, ਐਕਚੁਅਲੀ ਮੇਰਾ ਸਾਰਾ ਧਿਆਨ ਉਸ ਚਮਚ ਦੀ ਬੂੰਦਾਂ 'ਤੇ ਸੀਗਾ ਤਾਂ ਕਿ ਉਹ ਤੇਲ ਦੀਆਂ ਦੋ ਬੂੰਦਾਂ ਡਿੱਗ ਨਾ ਜਾਣ। ਤੁਹਾਡੇ ਕਹੇ ਅਕੋਰਡਿੰਗ ਮੈਂ ਉਹ ਚਮਚ 'ਤੇ ਧਿਆਨ ਰੱਖਿਆ, ਮੈਂ ਆਲਾ ਦੁਆਲਾ ਤਾਂ ਦੇਖਿਆ ਹੀ ਨਹੀਂ। ਹੁਣ ਉਹ ਬੁੱਧੀਮਾਨ ਵਿਅਕਤੀ ਕਹਿੰਦਾ ਕਿ ਨਹੀਂ, ਇਹ ਤੇਰੀ ਗਲਤੀ ਸੀ, ਹੁਣ ਤੂੰ ਦੁਬਾਰਾ ਜਾ, ਧਿਆਨ ਨਾਲ ਆਲੇ ਦੁਆਲੇ ਦੀ ਖੂਬਸੂਰਤੀ ਨੂੰ ਦੇਖ, ਉਸ ਤੋਂ ਬਾਅਦ ਆ ਕੇ ਫਿਰ ਮੈਨੂੰ ਦੱਸੀਂ ਕਿ ਤੂੰ ਕੀ ਦੇਖਿਆ। ਹੁਣ ਬੱਚਾ ਐਵੇਂ ਹੀ ਕਰਦਾ, ਦੁਬਾਰਾ ਫਿਰ ਉਹ ਚਮਚ ਲੈ ਕੇ ਜਾਂਦਾ, ਪਰ ਹੁਣ ਜਦੋਂ ਵਾਪਸ ਆਉਂਦਾ ਆ ਤਾਂ ਫਿਰ ਉਹਦੇ ਸਵਾਲ ਦਾ ਜਵਾਬ ਦਿੰਦਾ ਕਿ ਬਹੁਤ ਸੋਹਣਾ ਰਾਜ ਭਾਗ ਸੀ ਤੁਹਾਡਾ, ਮੇਰੀਆਂ ਅੱਖਾਂ ਦੰਗ ਰਹਿ ਗਈਆਂ ਔਰ ਮੇਰਾ ਦਿਲ ਹੀ ਨਹੀਂ ਕੀਤਾ ਕਿ ਮੈਂ ਉਸ ਮਾਹੌਲ ਦੇ ਵਿੱਚੋਂ ਬਾਹਰ ਆ ਸਕਾਂ ਅਤੇ ਬਹੁਤ ਹੀ ਖੂਬਸੂਰਤ ਨਜ਼ਾਰਾ ਸੀ ਜਿਹਨੂੰ ਮੈਂ
ਬੱਚਾ ਕਹਿੰਦਾ ਕਿ ਮੈਂ ਨਜ਼ਾਰਾ ਕਾਫੀ ਟਾਈਮ ਤੱਕ ਆਪਣੇ ਮਾਇੰਡ 'ਚੋਂ ਕੱਢ ਹੀ ਨਹੀਂ ਪਾਵਾਂਗਾ ਕਿ ਇੰਨਾ ਖੂਬਸੂਰਤ ਨਜ਼ਾਰਾ ਵੀ ਮੈਂ ਕਦੇ ਦੇਖਿਆ ਸੀ।
ਅਤੇ ਹਰ ਇੱਕ ਦਾ ਸੁਪਨਾ ਹੁੰਦਾ ਇਹੋ ਜਿਹਾ ਨਜ਼ਾਰਾ ਪਾਉਣ ਦਾ। ਹੁਣ ਉਹ ਕਹਿੰਦਾ ਕਿ ਜਿਹੜਾ ਤੇਰੇ ਹੱਥ 'ਚ ਚਮਚ ਇਹਦੀ ਬੂੰਦਾਂ ਕਿੱਥੇ ਗਈਆਂ? ਹੁਣ ਉਹ ਧਿਆਨ ਦਿੰਦਾ ਅਤੇ ਇੱਕਦਮ ਸ਼ੌਕਡ ਹੋ ਕੇ ਕਹਿੰਦਾ ਕਿ ਉਹ ਤਾਂ ਮੇਰਾ ਧਿਆਨ ਹੀ ਨਹੀਂ ਰਿਹਾ, ਉਹ ਤੇਲ ਦੀਆਂ ਦੋ ਬੂੰਦਾਂ ਤਾਂ ਮੇਰੇ ਤੋਂ ਕਦ ਡੁੱਲ੍ਹ ਗਈਆਂ, ਮੈਨੂੰ ਪਤਾ ਹੀ ਨਹੀਂ ਲੱਗਿਆ, ਕਿਉਂਕਿ ਮੇਰਾ ਸਾਰਾ ਧਿਆਨ ਆਸ ਪਾਸ ਦੀ ਖੂਬਸੂਰਤੀ 'ਤੇ ਸੀਗਾ। ਹੁਣ ਉਹ ਬੁੱਧੀਮਾਨ ਵਿਅਕਤੀ ਕਹਿੰਦਾ ਹੈ ਕਿ ਇਹੀ ਹੈ ਸੀਕਰੇਟ ਆਫ ਹੈਪੀਨੈਸ, ਸਾਡੀ ਅਸਲੀ ਖੁਸ਼ੀ ਦਾ ਰਾਜ਼।
ਜਿਹੜਾ ਦੁੱਖ ਸਾਡੇ ਪੱਲੇ ਹੁੰਦਾ ਨਾ, ਅਸੀਂ ਸਿਰਫ ਉਹਦੇ ਰੋਣੇ ਰੋਈ ਜਾਂਦੇ ਹਾਂ, ਸਿਰਫ ਉਸੇ ਵੱਲ ਧਿਆਨ ਦੇਈ ਜਾਂਦੇ ਹਾਂ। ਪਰਮਾਤਮਾ ਨੇ ਮੈਨੂੰ ਇਹ ਕਮੀ ਦਿੱਤੀ ਹੈ, ਪਰਮਾਤਮਾ ਨੇ ਮੈਨੂੰ ਗਰੀਬੀ ਦਿੱਤੀ ਹੈ, ਪਰਮਾਤਮਾ ਨੇ ਮੈਨੂੰ ਸਿਹਤਮੰਦ ਨਹੀਂ ਬਣਾਇਆ, ਪਰਮਾਤਮਾ ਨੇ ਮੈਨੂੰ ਚੰਗੀ ਜੋਬ ਨਹੀਂ ਦਿੱਤੀ, ਯੇ ਵੋ ਵੋ ਯੇ, ਹੈ ਨਾ। ਬਟ ਅਸੀਂ ਆਲਾ ਦੁਆਲਾ ਜੋ ਸਾਨੂੰ ਦਿੱਤਾ ਪਰਮਾਤਮਾ ਨੇ, ਉਹ ਅਸੀਂ ਕਦੇ ਦੇਖਦੇ ਹੀ ਨਹੀਂ। ਉਸ ਦੇ ਵਿੱਚ ਅਸੀਂ ਹਮੇਸ਼ਾ ਆਪਣੇ ਦੁੱਖਾਂ 'ਚ ਇੰਨੇ ਰੁੱਝ ਜਾਂਦੇ ਹਾਂ ਕਿ ਸਾਨੂੰ ਆਲਾ ਦੁਆਲਾ ਕਦੇ ਨਜ਼ਰ ਹੀ ਨਹੀਂ ਆਉਂਦਾ। ਸ਼ੁਕਰਾਨਾ ਤਾਂ ਅਸੀਂ ਕਦੇ ਕਦੇ ਕੀਤਾ ਹੀ ਨਹੀਂ ਪਰਮਾਤਮਾ ਦਾ, ਅਸੀਂ ਕਦੇ ਕਿਹਾ ਹੀ ਨਹੀਂ ਸਾਡੇ ਸਾਹਾਂ ਨੂੰ ਚਲਾਇਆ ਹੋਇਆ, ਸਾਨੂੰ ਇੰਨੀ ਚੰਗੀ ਜ਼ਿੰਦਗੀ ਦਿੱਤੀ ਹੈ, ਸਾਨੂੰ ਭਰ ਪੇਟ ਖਾਣਾ ਮਿਲ ਰਿਹਾ ਹੈ। ਕੀ ਗੱਲ ਹੋ ਗਈ ਜੇਕਰ ਚਾਰ ਛੇ ਮਹੀਨਿਆਂ 'ਚ ਸਾਨੂੰ ਇੱਕ ਵਾਰੀ ਦੁੱਖ ਨੇ ਘੇਰ ਲਿਆ? ਉਸ ਤੋਂ ਬਾਅਦ ਅਸੀਂ ਹਰ ਟਾਈਮ ਤਾਂ ਦੁੱਖ 'ਚ ਨਹੀਂ ਨਾ ਰਹਿੰਦੇ। ਕਹਿੰਦੇ ਮੌਸਮ ਦੀ ਤਰ੍ਹਾਂ ਦੁੱਖ ਸੁੱਖ ਆਉਂਦੇ ਨੇ, ਦੁੱਖ ਔਰ ਸੁੱਖ ਦੋਵੇਂ ਭੈਣ ਭਾਈ ਹੁੰਦੇ ਨੇ। ਜੇਕਰ ਇੱਕ ਆਗਮਨ ਆ ਕੇ ਭੈਣ ਆਈ ਹੈ ਤਾਂ ਭਾਈ ਵੀ ਜ਼ਰੂਰ ਆਊਗਾ। ਐਕਟਿਵ ਰਹੋ। ਅਗਰ ਅੱਜ ਤੁਸੀਂ ਸੁਖੀ ਆ, ਦੁੱਖ ਨੇ ਕਦੋਂ ਤੁਹਾਨੂੰ ਘੇਰਾ ਪਾ ਲੈਣਾ ਤੁਹਾਨੂੰ ਨਹੀਂ ਪਤਾ। ਇਸ ਕਰਕੇ ਦੁੱਖ ਨੂੰ ਨਜਿੱਠਣ ਲਈ ਵੀ ਤੁਹਾਨੂੰ ਐਕਟਿਵ ਰਹਿਣ ਦੀ ਲੋੜ ਪੈਣੀ ਹੈ। ਹਮੇਸ਼ਾ ਸੁਖੀ ਰਹਿਣ ਵਾਲਾ ਇਨਸਾਨ ਤਾਂ ਇਸ ਧਰਤੀ 'ਤੇ ਹੈ ਹੀ ਨਹੀਂ। ਕੋਈ ਐਸਾ ਇਨਸਾਨ ਹੀ ਨਹੀਂ ਜਿਸਨੇ ਕਦੇ ਕੋਈ ਦੁੱਖ ਨਾ ਦੇਖਿਆ ਹੋਵੇ। ਹੁਣ ਲਾਸਟ ਦੇ ਵਿੱਚ ਉਹ ਕਹਿੰਦਾ ਕਿ ਜੋ ਵੀ ਤੁਹਾਡੇ ਕੋਲ ਹੈ ਉਸ ਨੂੰ ਐਕਸੈਪਟ ਕਰੋ। ਕੁਛ ਜ਼ਿੰਦਗੀ 'ਚ ਪਾਉਣਾ ਚਾਹੁੰਦੇ ਹੋ, ਉਸ ਨੂੰ ਆਪਣਾ ਮੋਟਿਵ ਬਣਾਓ। ਜ਼ਿੰਦਗੀ ਦੇ ਵਿੱਚ ਉਸ ਵੱਲ ਧਿਆਨ ਦਿਓ ਕਿ ਹਾਂ, ਇਹ ਚੀਜ਼ ਮੈਂ ਪਾਉਣੀ।
ਹੁਣ ਉਹ ਬੁੱਧੀਮਾਨ ਵਿਅਕਤੀ ਲਾਸਟ ਵਰਡਿੰਗ 'ਚ ਕਹਿੰਦਾ ਕਿ ਤੇਰੇ ਕੋਲ ਜ਼ਮੀਨ ਹੈ? ਉਹ ਕਹਿੰਦਾ ਹਾਂਜੀ। ਫਿਰ ਤੂੰ ਪਾਉਣਾ ਕੀ ਚਾਹੁੰਦਾ? ਕਹਿੰਦਾ ਕਿ ਮੈਂ ਅੱਜ ਤੁਹਾਡੇ ਵਾਂਗੂ ਕੋਈ ਮੁਕਾਮ ਹਾਸਿਲ ਕਰਨਾ ਚਾਹੁੰਦਾ। ਫਿਰ ਉਹ ਬੁੱਧੀਮਾਨ ਵਿਅਕਤੀ ਉਸਨੂੰ ਜਵਾਬ ਦਿੰਦਾ ਕਿ ਜੋ ਤੇਰੇ ਕੋਲ ਇੱਕ ਟੁੱਕ ਵੀ ਜ਼ਮੀਨ ਹੈ, ਉਹ ਵੀ ਕਿਸੇ ਦਾ ਸੁਪਨਾ ਹੋ ਸਕਦਾ। ਕਈਆਂ ਕੋਲ ਜ਼ਮੀਨ ਵੀ ਹੈ ਨਹੀਂ, ਉਹ ਇਹ ਸੋਚਦੇ ਨੇ ਕਿ ਮੇਰੇ ਕੋਲ ਅਗਰ ਇੰਨੀ ਕੁ ਵੀ ਗੁਜ਼ਾਰੇ ਜੋਗੀ ਖੇਤੀ ਕਰਨ ਲਾਇਕ ਮੈਂ ਹੁੰਦਾ ਤਾਂ ਮੈਂ ਭਰ ਪੇਟ ਆਪਣੇ ਅਨਾਜ, ਆਪਣਾ ਘਰ ਸਵਾਰ ਸਕਦਾ ਸੀ ਅਤੇ ਮੈਨੂੰ ਲੋਕਾਂ ਦੇ ਖੇਤਾਂ 'ਚ ਕੰਮ ਕਰਕੇ ਔਖਾ ਨਾ ਹੋਣਾ ਪੈਂਦਾ। ਹੁਣ ਮੁੰਡਾ ਸਮਝਦਾ ਸੀ ਕਿ ਗੱਲ ਸਹੀ ਹੈ। ਜੋ ਹੈ ਉਸਨੂੰ ਐਕਸੈਪਟ ਕਰੋ। ਜੋ ਤੁਹਾਡਾ ਮੁਕਾਮ ਹੈ, ਆਉਣ ਵਾਲੇ ਸਮੇਂ 'ਚ ਤੁਹਾਨੂੰ ਜ਼ਰੂਰ ਮਿਲੂਗਾ, ਅਗਰ ਤੁਸੀਂ ਕਿਸੇ ਜਿੱਦ ਨੂੰ ਪੁਗਾਉਣ ਵਾਸਤੇ ਰੈਡੀ ਹੋ। ਠੀਕ ਹੈ, ਆਉਣ ਵਾਲਾ ਸਮਾਂ ਤੁਹਾਡਾ ਹੋਊਗਾ, ਬਟ ਉਹਦੇ ਲਈ ਜ਼ਿੱਦ ਜ਼ਰੂਰੀ ਹੈ ਕਿ ਹਾਂ, ਮੈਂ ਇਸ ਚੀਜ਼ ਨੂੰ ਪਾਉਣਾ ਆ। ਉਸ ਲਈ ਤੁਹਾਨੂੰ ਤਕੜੀ ਮਿਹਨਤ ਕਰਨੀ ਪੈਣੀ ਹੈ। ਕੋਈ ਐਸੀ ਚੀਜ਼ ਨਹੀਂ ਜੋ ਤੁਸੀਂ ਜ਼ਿੰਦਗੀ 'ਚ ਨਾ ਪਾ ਸਕਦੇ ਹੋ। ਨਾਮੁਮਕਿਨ ਸ਼ਬਦ ਆਪਣੇ ਡਿਕਸ਼ਨਰੀ 'ਚੋਂ ਕੱਢ ਦਿਓ। ਸੋ ਆਪਣੀ ਰੂਟਸ ਨੂੰ ਕਦੇ ਨਾ ਭੁੱਲੋ। ਰੂਟਸ ਨਾਲ ਜੁੜੇ ਰਹੋਗੇ, ਯਾਨੀ ਕਿ ਹਮੇਸ਼ਾ ਗਰੋ ਕਰੋਗੇ। ਰੂਟਸ ਨਾਲ ਜੁੜਨ ਦਾ ਮਤਲਬ ਆਪਣਾ ਪਿਛੋਕੜ ਕਦੇ ਨਾ ਭੁੱਲੋ। ਹਮੇਸ਼ਾ ਯਾਦ ਰੱਖੋ ਤੁਸੀਂ ਕਿਹੋ ਜਿਹਾ ਸਮਾਂ ਗੁਜ਼ਾਰਿਆ। ਕਈ ਵਾਰ ਲੋਕ ਬਹੁਤ ਉਚਾਈਆਂ 'ਤੇ ਪਹੁੰਚ ਕੇ ਇਹੋ ਜਿਹੇ ਹੰਕਾਰ ਭਰੇ ਜੀਵਨ 'ਚ ਪੈ ਜਾਂਦੇ ਨੇ, ਆਪਣੇ ਪੁਰਾਣੇ ਸਮੇਂ ਨੂੰ ਬਹੁਤ ਛੇਤੀ ਭੁੱਲ ਜਾਂਦੇ ਨੇ। ਇਹ ਵੀ ਇੱਕ ਮਾੜੀ ਗੱਲ ਦੀ ਜਿਹੜੀ ਲਹਿਰ ਹੈ ਸਾਡੇ 'ਚ ਪੈਂਦੀ ਹੈ, ਫਿਰ ਅਸੀਂ ਮਿਲਿਆ ਹੋਇਆ ਸਾਰਾ ਕੁਛ ਅਸੀਂ ਖੋ ਲੈਂਦੇ ਹਾਂ। ਸੋ ਆਪਣੀ ਰੂਟਸ ਨਾਲ ਜੁੜੇ ਰਹੋ, ਹਮੇਸ਼ਾ ਗਰੋ ਕਰਦੇ ਰਹੋਗੇ। ਸੋ ਕਿਵੇਂ ਦੀ ਲੱਗੀ ਇਹ ਸਟੋਰੀ? ਆਪਣਾ ਆਲਾ ਦੁਆਲਾ ਬਹੁਤ ਖੂਬਸੂਰਤ ਹੈ। ਇੱਕ ਦੁੱਖ ਨੂੰ ਲੈ ਕੇ ਆਲੇ ਦੁਆਲੇ ਦਾ ਜਿਹੜਾ ਖੂਬਸੂਰਤਪਨ ਹੈ, ਉਸ ਨੂੰ ਕਦੇ ਨਾ ਖੋਵੋ। So thank you so much. ਫਿਰ ਮਿਲਦੇ ਹਾਂ ਇੱਕ ਸੋਹਣੀ ਜਿਹੀ ਸਟੋਰੀ ਦੇ ਨਾਲ।